ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਨਵੀਂ ਮਠਿਆਈ ਬਣਾਉਣ, ਜੋ ਕਿ ਬਾਜ਼ਾਰ ਦੇ ਵਿੱਚ 800 ਹਜ਼ਾਰ ਰੁਪਏ ਨੂੰ ਕਿਲੋ ਹੁੰਦੀ ਹੈ ਜੀ, ਤੇ ਉਹ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਨਾਲੇ ਆਪਾਂ ਆਪਦੀ ਸਫਾਈ ਨਾਲ ਤਿਆਰ ਕਰਾਂਗੇ ਤੇ ਹੈਲਦੀ ਚੀਜ਼ਾਂ ਪਾ ਕੇ, ਘੱਟ ਮਿੱਠੇ ਵਾਲੀ। ਉਹਦੇ ਵਾਸਤੇ ਆਪਾਂ ਇੱਕ ਕੌਲੀ ਤਾਂ ਲਈ ਹੈ ਜੀ ਮਿਲਕ ਪਾਊਡਰ ਦੀ, ਕੋਈ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ। ਇੱਕ ਕੌਲੀ ਲਈ ਆਪਾਂ ਨਾਰੀਅਲ ਦਾ ਬੂਰਾ ਤੇ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਲਈ ਆ ਖੰਡ। ਇਹ ਘਰ ਵਾਲੀ ਆਹੀ ਖੰਡ ਆ, ਮੋਟੀ ਖੰਡ, ਇਹਨੂੰ ਪੀਸ ਲਿਆ ਸੀ ਆਪਾਂ, ਬਰੀਕ ਕਰ ਲਿਆ, ਉਹ ਵੀ ਲੈ ਲਈ। ਤੇ ਅੱਧੀ ਕੌਲੀ ਲਈ ਆਪਾਂ ਦੁੱਧ ਦੀ, ਇੰਨਾ ਦੁੱਧ ਲੱਗਣਾ ਨਹੀਂ ਪਰ ਥੋੜ੍ਹਾ ਲੱਗੂਗਾ। ਤੇ ਤਿੰਨ ਲਏ ਆਪਾਂ ਕਲਰ, ਜਿਹੜਾ ਕਲਰ ਆਪਾਂ ਜੀ ਕੀਤਾ ਵੀ ਪਾ ਲਾਂਗੇ। ਇੱਕ ਗ੍ਰੀਨ ਆ, ਇੱਕ ਯੈਲੋ ਆ, ਇੱਕ ਰੈੱਡ ਆ ਜੀ। ਤੇ ਥੋੜ੍ਹੀ ਜਿਹੀ ਲਈ ਆਪਾਂ ਟੂਟੀ ਫਰੂਟੀ, ਇਹਨੂੰ ਵੀ ਵਿੱਚ ਪਾਵਾਂਗੇ। ਤੇ ਹੁਣ ਆਪਾਂ ਬਣਾਉਣੀ ਸ਼ੁਰੂ ਕਰਦੇ ਹਾਂ ਮਠਿਆਈ। ਤੇ ਆਪਾਂ ਲੈ ਲਿਆ ਇੱਕ ਡੋਂਗਾ ਲੈ ਲਿਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਾਰੀਅਲ ਦਾ ਬੂਰਾ, ਇੱਕ ਕੌਲੀ ਪਾ ਲਈ। ਤੇ ਜਿਹੜਾ ਹੁਣ ਆਪਣਾ ਮਿਲਕ ਪਾਊਡਰ ਸੀ, ਇਹਦੀ ਕੌਲੀ ਵੀ ਪਾ ਲਈ ਆਪਾਂ। ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਦੋਨੋਂ ਚੀਜ਼ਾਂ ਨੂੰ। ਜਿਹੜੀ ਚੀਜ਼ ਆਪਾਂ ਘਰ ਦੇ ਵਿੱਚ ਬਣਾਉਣੇ ਆ ਜੀ, ਉਹ ਆਪਾਂ ਨੂੰ ਪਤਾ ਹੁੰਦਾ, ਆਪਾਂ ਪੂਰੀ ਸਾਫ਼ ਸਫਾਈ ਨਾਲ ਬਣਾਉਣੇ ਆ। ਜਿਹੜੀ ਆਪਾਂ ਬਾਜ਼ਾਰ ਦੇ ਵਿੱਚੋਂ ਚੀਜ਼ ਲਿਆਉਣੇ ਆ, ਉਹ ਆਪਾਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਪਾਉਂਦੇ ਆ, ਕੀ ਨਹੀਂ ਪਾਉਂਦੇ ਉਹਦੇ ਵਿੱਚ ਜੀ। ਇਸ ਤਰ੍ਹਾਂ ਆਪਾਂ ਖੰਡ ਵੀ ਪਾ ਲਈ ਇਹਦੇ ਵਿੱਚ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਿੰਨਾਂ ਚੀਜ਼ਾਂ ਨੂੰ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦੁੱਧ। ਦੁੱਧ ਜਿਹੜਾ ਤੁਸੀਂ ਇੱਕੇ ਵਾਰੀ ਨਹੀਂ ਸਾਰਾ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਚਮਚੇ ਨਾਲ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਜੇ ਆਪਾਂ ਇੱਕ ਵਾਰੀ ਜੀ ਪਾ ਲਿਆ, ਕਈ ਵਾਰੀ ਜ਼ਿਆਦਾ ਪੈ ਜਾਂਦਾ ਜੀ, ਫਿਰ ਆਪਾਂ ਨੂੰ ਪਤਾ ਨਹੀਂ ਲੱਗਣਾ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਆਪਾਂ ਥੋੜ੍ਹਾ ਜਿਹਾ ਸਖਤ ਜਿਹਾ ਡੋ ਬਣਾ ਲਾਂਗੇ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾ ਲੈਂਦੇ ਹਾਂ, 2 ਕੁ ਚਮਚੇ ਪਾ ਲਾਂਗੇ ਇੱਕ ਵਾਰੀ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਮਲ ਮਲ ਕੇ ਸਾਰੀਆਂ ਚੀਜ਼ਾਂ ਆਪਣੀਆਂ ਮਿਕਸ ਹੋ ਜਾਣਗੀਆਂ ਨਾਲੇ।
ਇਸ ਤਰ੍ਹਾਂ ਆਪਾਂ ਜਿਵੇਂ ਆਟਾ ਗੁੰਨਦੇ ਹੁੰਦੇ ਆ, ਇਹਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ ਸਾਰੇ ਨੂੰ। ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਲੈਂਦੇ ਇੱਕ ਸਾਈਡ ਤੇ। ਇਸ ਤਰ੍ਹਾਂ ਨਾ ਘਿਓ ਵਗੈਰਾ ਇਹਦੇ ਵਿੱਚ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ ਜੀ, ਕਿਉਂਕਿ ਨਾਰੀਅਲ ਦਾ ਬੂਰਾ ਪਾਇਆ ਹੁੰਦਾ, ਉਹਦੇ ਵਿੱਚ ਥੰਧਿਆਈ ਬਹੁਤ ਜ਼ਿਆਦਾ ਹੁੰਦੀ ਹੈ ਜੀ। ਇਸ ਤਰ੍ਹਾਂ ਹੁਣ ਆਪਣਾ ਡੋ ਬਣ ਗਿਆ। ਹੁਣ ਇਹਨੂੰ ਨਾ ਆਪਾਂ ਤਿੰਨ ਹਿੱਸਿਆਂ ਦੇ ਵਿੱਚ ਕਰ ਲਾਂਗੇ, ਇੱਕੋ ਜਿਹਾ ਇਸ ਤਰ੍ਹਾਂ ਤਿੰਨ ਹਿੱਸੇ ਕਰ ਲਾਂਗੇ ਇਹਦੇ। ਜਿਹੜਾ ਆਪਾਂ ਇੱਕ ਹਿੱਸਾ ਵਿੱਚ ਕਰਾਂਗੇ, ਉਹ ਥੋੜ੍ਹਾ ਜਿਹਾ ਘੱਟ ਰੱਖਾਂਗੇ ਜੀ, ਤੇ ਦੂਸਰੇ ਆਪਾਂ ਦੋਨੇ ਇੱਕੋ ਜਿਹੀ ਰੱਖਾਂਗੇ। ਇਸ ਤਰ੍ਹਾਂ ਆਪਾਂ ਵਿਚਲੇ ਪਾਸੇ ਰੱਖਾਂਗੇ, ਇਹਨੂੰ ਥੋੜ੍ਹਾ ਜਿਹਾ ਘੱਟ ਕਰ ਦਾਂਗੇ ਜੀ। ਇਸ ਤਰ੍ਹਾਂ ਨਾ ਆਪਾਂ ਮਾੜਾ ਮਾੜਾ ਟੋਆ ਕਰ ਲੈਂਦੇ ਹਾਂ ਤਿੰਨਾਂ ਵਿੱਚ, ਤੇ ਤਿੰਨਾਂ ਦੇ ਵਿੱਚ ਹੀ ਆਪਾਂ ਥੋੜ੍ਹਾ ਥੋੜ੍ਹਾ ਕਲਰ ਆ ਜਿਹੜਾ ਉਹ ਪਾਵਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਨਾ ਆਪਾਂ ਚਮਚੇ ਦੀ ਨੋਕ ਤੇ, ਡੰਡੀ ਤੇ ਚੜ੍ਹਾ ਕੇ ਪਿੱਛੇ ਕਲਰ ਪਾਉਣਾ ਇਹਦੇ ਵਿੱਚ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ। ਤਿੰਨੋਂ ਕਲਰ ਆਪਾਂ ਪਾ ਲਾਂਗੇ। ਇਹਦੇ ਤੇ ਆਪਾਂ ਰੈੱਡ ਪਾ ਲਿਆ ਜੀ। ਤੇ ਆਪਾਂ ਪਾ ਲਾਂਗੇ ਗ੍ਰੀਨ। ਹੁਣ ਇਹਦੇ ਵਿੱਚ ਸਿੱਟ ਦਾਂਗੇ, ਇੱਕ ਇੱਕ ਛਿੱਟਾ ਦੁੱਧ ਦਾ ਪਾ ਦਾਂਗੇ। ਇਹ ਵੀ ਆਪਾਂ ਇਹਨੂੰ ਬਸ ਕਲਰ ਨੂੰ ਖੋਰਨ ਵਾਸਤੇ ਹੀ ਪਾਵਾਂਗੇ ਜੀ। ਹੁਣ ਇਸ ਤਰ੍ਹਾਂ ਇਹਨੂੰ ਨਾ ਥਾਲੀ ਲੈ ਲੈਂਦੇ ਆਪਾਂ, ਇੱਕ ਚੱਕ ਲੈਂਦੇ ਹਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰਕੇ ਕਲਰ ਨੂੰ। ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰਕੇ ਇਹਨੂੰ ਰਲਾ ਲਾਂਗੇ ਵਿੱਚ।
ਆ ਦੇਖੋ ਜੀ, ਤਿੰਨੇ ਕਲਰ ਆਪਾਂ ਮਿਕਸ ਕਰ ਲਏ ਆਪਣੇ ਮਟੀਰੀਅਲ ਦੇ ਵਿੱਚ। ਤੇ ਹੁਣ ਆਪਾਂ ਨਾ ਇਹਨੂੰ ਇੱਕ ਸਾਈਡ ਤੇ ਕਰ ਦਿੰਦੇ ਹਾਂ ਤੇ ਇੱਕ ਵਾਰੀ ਆਪਾਂ ਯੈਲੋ ਕਲਰ ਵਾਲਾ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਟੂਟੀ ਫਰੂਟੀ, ਇਸ ਤਰ੍ਹਾਂ ਪਾ ਦਾਂਗੇ ਵਿੱਚ। ਜੇ ਤੁਹਾਡੇ ਕੋਲੇ ਨਹੀਂ ਹੈ ਨਹੀਂ, ਤੁਸੀਂ ਬਿਨਾਂ ਟੂਟੀ ਫਰੂਟੀ ਤੋਂ ਵੀ ਬਣਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਕੇ ਇਸ ਤਰ੍ਹਾਂ ਇਹਦਾ ਨਾ ਆਪਾਂ ਲੰਮਾ ਰੋਲ ਬਣਾ ਕੇ ਰੱਖ ਦਾਂਗੇ। ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਤਰ੍ਹਾਂ ਆਪਾਂ ਲੰਮਾ ਲੰਮਾ ਰੋਲ ਬਣਾ ਕੇ ਸਾਈਡ ਤੇ ਕਰ ਦਿੱਤਾ। ਹੁਣ ਜਿਹੜਾ ਵਾਲਾ ਕਲਰ ਸੀ ਰੈੱਡ ਵਾਲਾ, ਉਹਦੀ ਇਸ ਤਰ੍ਹਾਂ ਆਪਾਂ ਨਾ ਬਣਾ ਲਾਂਗੇ। ਆਪਾਂ ਨਾ ਥਾਲੀ ਉਲਟੀ ਕਰ ਲਈ, ਉਧਰ ਨਾ ਨਾਲ ਲੱਗਦਾ ਸੀ ਚਿੱਪ ਚੱਪਾ ਜਿਹਾ। ਇਸ ਤਰ੍ਹਾਂ ਇਹਨੂੰ ਪਤਲਾ ਪਤਲਾ ਕਰਕੇ ਹੱਥ ਨਾਲ ਵੇਲ ਲਾਂਗੇ। ਇਸ ਤਰ੍ਹਾਂ ਕਰ ਲਿਆ ਇਹਨੂੰ ਵੀ। ਹੁਣ ਇਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰ ਲਾਂਗੇ, ਕਿਉਂਕਿ ਜੀ ਇਹ ਵੇਲਣ ਨਾਲ ਤਾਂ ਵੇਲੀਆਂ ਨਹੀਂ ਜਾਂਦੀਆਂ। ਇਸ ਤਰ੍ਹਾਂ ਚੰਗੀ ਤਰ੍ਹਾਂ ਫੈਲਾ ਲਾਂਗੇ। ਜਿਹੜੀ ਆਪਾਂ ਬਾਹਰਲੀ ਸਾਈਡ ਰੋਟੀ ਜੀ ਰੱਖਣੀ ਆ, ਉਹਦਾ ਸਾਈਜ਼ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਕਰ ਲਾਂਗੇ। ਜਿਹੜੀ ਆਪਾਂ ਅੰਦਰਲੀ ਸਾਈਡ ਰੱਖਾਂਗੇ, ਉਹ ਥੋੜ੍ਹੀ ਜਿਹੀ ਇੱਦੋਂ ਘੱਟ ਹੋਊਗਾ। ਆ ਦੇਖੋ, ਜਿਵੇਂ ਤੁਸੀਂ ਇਸ ਤਰ੍ਹਾਂ ਦੋਨਾਂ ਨੂੰ ਚੰਗੀ ਤਰ੍ਹਾਂ ਦੂਰ ਤੱਕ ਫੈਲਾ ਲਾਂਗੇ। ਇਹਨੂੰ ਇੱਧਰਲੇ ਲੰਮੇ ਲੋਟ ਕਰ ਲਾਂਗੇ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਪੀਸ ਬਣਾਇਆ ਸੀ, ਉਹਨੂੰ ਇਸ ਤਰ੍ਹਾਂ ਵਿੱਚ ਕਵਰ ਕਰ ਦਾਂਗੇ ਇਹਦੇ। ਇਹਨੂੰ ਉੱਪਰ ਫੋਲਡ ਕਰ ਦਾਂਗੇ ਚੰਗੀ ਤਰ੍ਹਾਂ।
ਇਸ ਤਰ੍ਹਾਂ ਚੰਗੀ ਤਰ੍ਹਾਂ ਗੋਲ ਗੋਲ ਘੁਮਾ ਕੇ ਨਾ ਸਾਈਡਾਂ ਤੋਂ ਵੀ ਆਪਾਂ ਕਰ ਦਾਂਗੇ ਇਹਨੂੰ ਬੰਦ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਗੋਲ ਬਣਾਉਣਾ ਗੋਲ ਬਣਾ ਸਕਦੇ ਹੋ, ਜੇ ਕੋਈ ਹੋਰ ਸ਼ੇਪ ਦੇਣੀ ਹੈ ਹੋਰ ਸ਼ੇਪ ਦੇਵਾਂਗੇ। ਆਪਾਂ ਇਹਨੂੰ ਨਾ ਹੇਠਾਂ ਤੋਂ ਤਾਂ ਪ੍ਰੈਸ ਰੱਖਾਂਗੇ, ਉੱਤੋਂ ਤੋਂ ਗੋਲਾਈ ਕਰਾਂਗੇ ਇਹਦੀ। ਇਸ ਤਰ੍ਹਾਂ। ਬਹੁਤ ਹੀ ਸੋਹਣੀ ਵਧੀਆ ਮਠਿਆਈ ਬਣ ਕੇ ਆਪਣੀ ਤਿਆਰ ਹੋਊਗੀ। ਇਸ ਤਰ੍ਹਾਂ ਦਾ ਆਪਣਾ ਰੋਲ ਬਣ ਗਿਆ, ਦੇਖੋ ਜੀ ਤੁਸੀਂ। ਤੇ ਇਹਨੂੰ ਹੁਣ ਆਪਾਂ ਰੱਖ ਦਾਂਗੇ 5-10 ਮਿੰਟਾਂ ਲਈ ਫਰਿੱਜ 'ਚ, ਤੇ ਫਿਰ ਇਹਦੀ ਕਰਾਂਗੇ ਆਪਾਂ ਕਟਿੰਗ। ਆਪਾਂ ਜੀ ਆਪਣੀ ਮਠਿਆਈ ਜਿਹੜੀ ਫਰਿੱਜ ਦੇ ਵਿੱਚ ਰੱਖ ਕੇ ਆਏ ਸੀ ਰੋਲ ਬਣਾ ਕੇ, ਉਹ ਕੱਢ ਲਿਆਂਦੀ। ਤੇ ਹੁਣ ਇਹਦੀ ਕਰਦੇ ਆਪਾਂ ਕਟਿੰਗ। ਆ ਦੇਖੋ ਤੁਸੀਂ, ਜੰਮ ਕੇ ਇਸ ਤਰ੍ਹਾਂ ਦੀ ਬਣ ਗਈ। ਹੁਣ ਇਹਦੇ ਆਪਾਂ ਪੀਸ ਛੋਟੇ ਛੋਟੇ ਕਰ ਲਾਂਗੇ ਕਰਦ ਨਾਲ ਨਾ, ਇਸ ਤਰ੍ਹਾਂ। ਛੋਟੇ ਛੋਟੇ ਪੀਸ। ਇੰਨੇ ਕੁ ਸਮਾਨ ਨਾਲ ਜੀ ਆਪਣੀ 1 ਕਿਲੋ ਮਠਿਆਈ ਬਣ ਕੇ ਤਿਆਰ ਹੋ ਜੂਗੀ। ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਆਪਾਂ ਕਟਿੰਗ ਕਰ ਲਾਂਗੇ ਇਹਦੀ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਪੀਸ ਬਣਨਗੇ ਆਪਣੇ। ਸਾਰੇ ਕਟਿੰਗ ਕਰ ਲੈਣੇ ਆਪਾਂ। ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਦੇ ਆਪਾਂ ਨੇ ਪੀਸ ਕਟਿੰਗ ਹੋ ਗਏ ਸਾਰੇ। ਇਹਨੂੰ ਹੁਣ ਆਪਾਂ ਨਾ ਇਸ ਤਰ੍ਹਾਂ ਪਲੇਟ ਦੇ ਵਿੱਚ ਸਜਾ ਲੈਣੇ ਆ। ਇਸ ਤਰ੍ਹਾਂ ਸਾਰੇ ਪੀਸ ਆਪਾਂ ਪਲੇਟ ਦੇ ਵਿੱਚ ਰੱਖ ਲਾਂਗੇ। ਬਹੁਤ ਹੀ ਵਧੀਆ ਆਪਣੀ ਮਠਿਆਈ ਬਣ ਕੇ ਤਿਆਰ ਹੋਈ ਹੈ ਜੀ।
ਆ ਦੇਖ ਸਕਦੇ ਹੋ ਜੀ ਤੁਸੀਂ, ਇਸ ਤਰ੍ਹਾਂ ਦੀ ਆਪਣੀ ਮਠਿਆਈ ਬਣ ਕੇ ਤਿਆਰ ਹੋਈ ਹੈ। ਬਿਨਾਂ ਗੈਸ ਜਗਾਏ ਤੋਂ ਏਸੀ ਵਾਲੇ ਕਮਰੇ 'ਚ ਬੈਠ ਕੇ ਆਪਾਂ ਮਠਿਆਈ ਤਿਆਰ ਕਰ ਸਕਦੇ ਹਾਂ ਜੀ ਇਸ ਤਰ੍ਹਾਂ ਦੀ। ਜਦੋਂ ਕੋਈ ਵੀ ਕਿਸੇ ਵੀ ਮਹਿਮਾਨਾਂ ਨੇ ਆਉਣਾ ਹੋਵੇ ਆਪਣੇ ਘਰ ਦੇ ਵਿੱਚ, ਕਈ ਵਾਰੀ ਕੋਈ ਨਹੀਂ ਵੀ ਮਠਿਆਈ ਹੁੰਦੀ ਜੀ, ਤੇ ਉਦੋਂ ਤੁਸੀਂ ਝਟਪਟ ਇਹ ਮਠਿਆਈ ਬਣਾ ਕੇ ਮਹਿਮਾਨਾਂ ਨੂੰ ਰੱਖ ਸਕਦੇ ਹੋ ਜੀ ਚਾਹ ਦੇ ਨਾਲ। ਠੀਕ ਹੈ ਜੀ, ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ? ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।